ਕਿਉਂਕਿ ਠੀਕ ਹੈ, ਮੰਨਦੇ ਹਾਂ ਇਹਨਾਂ ਦੀ ਸ਼ਬਦਾਵਲੀ ਗਲਤ ਹੋ ਸਕਦੀ ਹੈ, ਇਹ ਗਲਤ ਤਰੀਕੇ ਨਾਲ ਗੱਲ ਕਰ ਜਾਂਦੇ ਆ, ਭਾਵੁਕ ਹੋ ਕੇ ਬੋਲ ਜਾਂਦੇ ਆ, ਆਪਣੀ ਭਾਸ਼ਾ ਦੀ ਮਰਿਆਦਾ ਨੂੰ ਭੁੱਲ ਜਾਂਦੇ ਆ। ਬਹੁਤ ਵਾਰੀ ਅਸੀਂ ਵੀ ਇਸ ਚੀਜ਼ ਨਾਲ ਸਹਿਮਤ ਹਾਂ ਕਿ ਸਾਨੂੰ ਹਮੇਸ਼ਾ ਮਰਿਆਦਾ ਦੇ ਵਿੱਚ ਰਹਿ ਕੇ ਸ਼ਬਦਾਵਲੀ ਦੀ ਯੂਜ਼ ਕਰਨੀ ਚਾਹੀਦੀ ਹੈ। ਪਰ ਦੋਸਤੋ, ਲੇਕਿਨ ਮੈਂ ਇੱਕ ਮੇਰੇ ਐਸਸੀ ਸਮਾਜ ਨੂੰ, ਮੇਰੇ ਰੰਗਰੇਟਾ ਸਮਾਜ ਨੂੰ ਵੀ ਬੇਨਤੀ ਕਰਨੀ ਚਾਹੁੰਦਾ। ਦੋਸਤੋ, ਅਗਰ ਜੇ ਕਿਸੇ ਨੇ ਸਾਨੂੰ ਸੋਸ਼ਲ ਮੀਡੀਆ ਤੇ ਬੋਲਣ ਲਾਇਆ ਜਾਂ ਆਪਣੇ ਆਪ ਨੂੰ ਅਸੀਂ ਰੰਗਰੇਟਾ ਕਹਾਉਣ ਵਿੱਚ ਕਾਮਯਾਬ ਹੋਏ ਹਾਂ, ਤਾਂ ਡਾਕਟਰ ਰੰਗਰੇਟੇ ਕਰਕੇ ਹੋਏ ਹਾਂ। ਲੇਕਿਨ ਅੱਜ ਬੇਸ਼ੱਕ ਕਤਲ ਵੀ ਹੋ ਜਾਂਦੇ ਆ, ਫਿਰ ਵੀ ਭਰਾਵਾਂ ਦੇ ਪਿੱਛੇ ਭਰਾ ਜਾਂਦੇ ਆ। ਤੀਹ ਤਰੀਕ ਨੂੰ ਡਾਕਟਰ ਰੰਗਰੇਟਾ ਦੇ ਹੱਕ ਦੇ ਵਿੱਚ ਇੱਕ ਜ਼ਰੂਰੀ ਮੀਟਿੰਗ, ਜਿਹੜੀ ਕਿ ਰੱਖ ਬਾਗ ਨੇੜੇ ਭਾਰਤ ਨਗਰ ਚੌਂਕ ਲੁਧਿਆਣਾ ਵਿਖੇ ਕੀਤੀ ਜਾ ਰਹੀ ਹੈ, ਔਰ ਉਹ ਮੀਟਿੰਗ ਇਸ ਕਰਕੇ ਕੀਤੀ ਜਾ ਰਹੀ ਹੈ ਕਿ ਜੋ ਕਿ ਜੋ ਕੁਝ ਹੋ ਰਿਹਾ ਹੈ ਪਿਛਲੇ ਕਈ ਦਿਨਾਂ ਤੋਂ ਲੈ ਕੇ, ਇਸ ਵਾਦ ਵਿਵਾਦ ਨੂੰ ਖਤਮ ਕਰਨ ਵਾਸਤੇ, ਜਾਂ ਕੌਣ ਸਹੀ ਹੈ, ਕੌਣ ਗਲਤ ਹੈ, ਕਿਸ ਸਮਾਜ ਦੇ ਬੰਦਿਆਂ ਨੇ ਕੀ ਕੀਤਾ, ਕੀ ਧੋਖਾ ਹੋਇਆ, ਕੀ ਨਹੀਂ ਹੋਇਆ, ਉਹ ਸਾਰੀਆਂ ਗੱਲਾਂ ਕਰਨ ਵਾਸਤੇ ਆਪਾਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਲਾਈਵ ਕਰਨਾ ਹੈ। ਬਹੁਤ ਸਾਰੇ ਥਾਵਾਂ ਤੇ ਡਾਕਟਰ ਰੰਗਰੇਟਾ ਗਿਆ, ਮੇਰੇ ਨਾਲ ਪਥਰਾਲੇ ਵਾਲੇ ਕਾਂਡ ਦੇ ਵਿੱਚ ਡਾਕਟਰ ਰੰਗਰੇਟਾ ਸੀਗਾ, ਔਰ ਹੋਰ ਬਹੁਤ ਥਾਵਾਂ ਤੇ ਡਾਕਟਰ ਰੰਗਰੇਟਾ ਜਾਂਦਾ, ਲੋਕਾਂ ਵਾਸਤੇ ਆਵਾਜ਼ ਚੱਕਦਾ। ਮੈਂ ਫੇਰ ਦੁਬਾਰਾ ਦੁਹਰਾਉਣ ਲੱਗਿਆ, ਭਾਸ਼ਾ ਗਲਤ ਹੁੰਦੀ ਆ ਉਹਨਾਂ ਦੀ, ਪਰ ਉਹਨਾਂ ਦਾ ਬੋਲਣਾ ਵੀ ਇੱਕ ਕਿਤੇ ਨਾ ਕਿਤੇ ਸੱਚ ਹੁੰਦਾ, ਕਿਉਂਕਿ ਅੱਜ ਮੈਂ ਇੱਕ ਆਪਣੇ ਇਸੇ ਪੇਜ ਤੇ ਇੱਕ ਪੋਸਟ ਪਾਈ ਹੈ ਜਿਹਦੇ ਵਿੱਚ ਸਾਨੂੰ ਮਜ਼੍ਹਬੀ ਸਿੱਖ ਜਾਂ ਇੱਕ ਐਸਸੀ ਸਮਾਜ, ਐਸਸੀ ਸ਼ਬਦ ਵਰਤਣ ਦੀ ਥਾਂ ਤੇ ਚੂੜਾ ਸ਼ਬਦ ਬੋਲਿਆ ਗਿਆ ਹੈ। ਤਾਂ ਮੈਂ ਹੁਣ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ, ਜੇਕਰ ਤੁਸੀਂ ਰੰਗਰੇਟੇ ਦੀ ਆਈਡੀ ਤੇ ਜਾਂ ਰੰਗਰੇਟੇ ਦੇ ਉਸ ਕਮੈਂਟ ਤੇ ਪਰਚਾ ਕਰ ਸਕਦੇ ਹੋ, ਤਾਂ ਫਿਰ ਜਿਹੜੀਆਂ ਆਹ ਆਈਡੀਆਂ ਬਣਦੀਆਂ ਨੇ, ਸਾਈਬਰ ਕ੍ਰਾਈਮ ਤੁਹਾਡੇ ਕੋਲੇ ਹੈ, ਸਾਰਾ ਕੁਝ ਤੁਹਾਡੇ ਕੋਲੇ ਹੈ, ਫਿਰ ਤੁਸੀਂ ਇਹਨਾਂ ਆਈਡੀਆਂ ਨੂੰ ਚੈੱਕ ਕਰਕੇ ਕਿਉਂ ਨਹੀਂ ਪਰਚਾ ਦਿੰਦੇ? ਅੱਜ ਮੇਰੀ ਲੁਧਿਆਣੇ ਵਾਲੇ ਤਿੰਨ ਚਾਰ ਪਰਸਨਾਂ ਨਾਲ ਗੱਲ ਹੋਈ, ਉਹ ਕਹਿੰਦੇ ਅਸੀਂ ਇੱਕ ਇੱਕ ਮਹੀਨੇ ਤੋਂ ਇਹੀ ਸੁਖਵਿੰਦਰ ਪੀਪੀ ਜਦੋਂ ਨੌਕਰੀ ਕਰਦਾ ਹੁੰਦਾ ਸੀ, ਇਹਦੇ ਕੋਲ ਵੀ ਅਸੀਂ ਦਰਖਾਸਤਾਂ ਦਿੱਤੀਆਂ ਨੇ, ਲੇਕਿਨ ਸਾਡੀ ਦਰਖਾਸਤ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ। ਦੋਸਤੋ, ਹੁੰਦੀ ਕਿਉਂ ਨਹੀਂ? ਕਿਉਂਕਿ ਅੱਜ ਡਾਕਟਰ ਰੰਗਰੇਟੇ ਨਾਲ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਨੂੰ ਸਾਰੇ ਤੁਸੀਂ ਦੋਸਤੋ ਜਿਹੜੇ ਹੁਣ ਤੱਕ ਉਹਨਾਂ ਨੂੰ ਫੋਲੋ ਕਰਦੇ ਸੀ, ਉਹਨਾਂ ਨੂੰ ਪਿਆਰ ਕਰਦੇ ਸੀ ਜਾਂ ਉਹ ਜਿਨ੍ਹਾਂ ਜਿਨ੍ਹਾਂ ਦੇ ਕੰਮ ਆਏ ਸੀ, ਅੱਜ ਸਾਡਾ ਹੱਕ ਬਣਦਾ ਹੈ, ਅੱਜ ਸਾਨੂੰ ਜ਼ਰੂਰਤ ਹੈ, ਕਿਉਂਕਿ ਮੈਂ ਫੇਰ ਕਹਿਣਾ, ਗਲਤੀ ਇਨਸਾਨ ਤੋਂ ਹੁੰਦੀ ਹੈ, ਗਲਤੀ ਇਨਸਾਨ ਕਰਦਾ ਹੈ, ਲੇਕਿਨ ਸਾਨੂੰ ਐਸਸੀ ਸਮਾਜ ਨੂੰ, ਕਿਉਂਕਿ ਜੇਕਰ ਅਸੀਂ ਅੱਜ ਆਪਣੇ ਭਰਾ ਦਾ, ਕਿਉਂਕਿ ਸਾਡੇ ਸਮਾਜ ਚੋਂ ਹੈ, ਬੇਸ਼ੱਕ ਉਹਦੇ ਤੋਂ ਗਲਤ ਬੋਲਿਆ ਗਿਆ ਹੋ ਸਕਦਾ ਹੈ, ਪਰ ਜਿਸ ਤਰੀਕੇ ਨਾਲ ਅੱਜ ਡਾਕਟਰ ਸਾਹਿਬ ਨਾਲ ਗੱਲ ਹੋਈ ਹੈ, ਉਹ ਕਹਿੰਦੇ ਮੇਰੀ ਪਿਛਲੇ ਪੰਦਰਾਂ ਦਿਨ ਤੋਂ ਜਿਹੜੀ ਆਈਡੀ ਹੈ ਉਹ ਹੈਕ ਕੀਤੀ ਹੋਈ ਹੈ ਔਰ ਮੈਨੂੰ ਬਹੁਤ ਸਾਰੇ ਮੇਰੇ ਨਾਮ ਦੇ ਉੱਤੇ ਸੇਮ ਇਮੇਜਸ ਲਾ ਕੇ, ਸੇਮ ਸਾਰਾ ਕੁਝ ਕਰਕੇ ਬਹੁਤ ਸਾਰੀਆਂ ਆਈਡੀਆਂ ਜਿਹੜੀਆਂ ਉਹ ਫੇਕ ਬਣੀਆਂ ਹੋਈਆਂ ਨੇ। ਸੋ ਮੇਰੀ ਆਈਡੀ ਨਹੀਂ ਹੈ। ਚਲੋ ਮੈਂ ਇਹਨੂੰ ਸਹੀ ਜਾਂ ਇਹਨੂੰ ਗਲਤ ਨਹੀਂ ਕਹੂੰਗਾ, ਕਿਉਂਕਿ ਇਹ ਇੱਕ ਲੀਗਲ ਪਾਰਟ ਹੈ। ਇਹ ਸੰਵਿਧਾਨ ਦੇ ਮੁਤਾਬਕ ਜਿੱਦਾਂ ਕਾਨੂੰਨ ਇਨਕੁਆਇਰੀ ਕਰਕੇ ਉਹਦੇ ਤੇ ਅਗਰ ਰੰਘਰੇਟਾ ਗਲਤ ਹੈ ਤਾਂ ਉਹਦੇ ਤੇ ਬਣਦਾ ਜਿਹੜਾ ਪਰਚਾ ਹੈਗਾ ਉਹ ਬਰਕਰਾਰ ਰਹੇਗਾ, ਬਰਕਰਾਰ ਰਹੇਗਾ। ਜੇਕਰ ਉਹਦੀ ਆਈਡੀ ਹੈਕ ਹੈ ਔਰ ਜਾਂ ਕਰ ਉਹਦੀ ਜਿਹੜੀ ਆਈਡੀ ਦੇ ਉੱਤੇ ਗਲਤ ਤਰੀਕੇ ਨਾਲ ਲੋਕਾਂ ਵੱਲੋਂ ਜਿਹੜਾ ਹੈ ਕਮੈਂਟ ਕਰਵਾਏ ਗਏ ਹੈ, ਤਾਂ ਫਿਰ ਇਹ ਪਰਚਾ ਰੱਦ ਹੋਣਾ ਜ਼ਰੂਰੀ ਹੈ। ਲੇਕਿਨ ਮੈਂ ਨਾ ਤਾਂ ਪਰਚਾ ਰੱਦ ਕਰਨ ਵਾਸਤੇ ਕਹਿ ਰਿਹਾ ਤੇ ਨਾ ਹੀ ਮੈਂ ਪਰਚਾ ਕਰਨ ਵਾਸਤੇ ਕਹਿ ਰਿਹਾ। ਮੈਂ ਕੀ ਕਹਿ ਰਿਹਾ, ਮੈਂ ਤੁਹਾਨੂੰ ਸਾਥੀਓ ਇੱਕ ਗੱਲ ਕਹਿਣਾ ਕਿ ਸਾਡਾ ਭਰਾ ਹੈ, ਕਤਲ ਹੋ ਜਾਂਦੇ ਆ। ਜਿੱਦਾਂ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਬਹੁਤ ਸਾਰੇ ਸਾਥੀਆਂ ਨੇ ਅੱਜ ਇਕੱਠ ਕੀਤਾ, ਬਹੁਤ ਸਾਰੇ ਭਾਨੇ ਦੇ ਖਿਲਾਫ ਵੀ ਬੋਲ ਰਹੇ ਆ, ਕਿਉਂਕਿ ਹਰ ਬੰਦਾ ਇੱਥੇ ਪੂਰਨ ਸੰਪੂਰਨ ਠੀਕ ਨਹੀਂ ਹੈਗਾ, ਹਰ ਬੰਦੇ 'ਚ ਗਲਤੀ ਹੈ, ਹਰ ਬੰਦਾ ਜਿਹੜਾ ਹੈਗਾ ਉਹ ਦੋ ਪਹਿਲੂ ਹੁੰਦੇ ਆ ਹਰ ਸਿੱਕੇ ਦੇ, ਇੱਕ ਗਲਤ ਵੀ ਹੁੰਦਾ ਤੇ ਠੀਕ ਵੀ ਹੁੰਦਾ। ਪਰ ਅੱਜ ਦੇਖੋ ਇਹ ਭਾਈਚਾਰਾ, ਜ਼ਿਮੀਂਦਾਰ ਭਾਈਚਾਰਾ ਅੱਜ ਭਾਨੇ ਦੇ ਹੱਕ ਦੇ ਵਿੱਚ ਖੜਾ ਹੋ ਗਿਆ ਤੇ ਅੱਜ ਚਾਹੇ ਉਹ ਲੱਖਾ ਸਿਧਾਣਾ ਹੈ, ਚਾਹੇ ਭਾਨਾ ਕੋਈ ਵੀ ਹੈ, ਅੱਜ ਜਿੰਨੇ ਸੀ ਸਾਡਾ ਸਾਰੇ ਦਾ ਸਾਰਾ ਯੂਥ ਉੱਥੇ ਇਕੱਠਾ ਹੋਇਆ ਔਰ ਭਾਨੇ ਦੇ ਹੱਕ ਦੇ ਵਿੱਚ ਚੰਨੀ ਜੀ ਨੇ ਵੀ, ਮਾਨਯੋਗ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਨੇ, ਜਾਂ ਮੈਂ ਕਹਿ ਦਿਆਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਜਾਂ ਹੋਰ ਬਹੁਤ ਸਾਰੇ ਉੱਘੇ ਸਮਾਜ ਸੇਵੀਆਂ ਨੇ ਤੇ ਲੀਡਰਾਂ ਨੇ ਉਹਨਾਂ ਦੇ ਹੱਕ ਵਿੱਚ ਜਿਹੜਾ ਹੈਗਾ ਉਹ ਵੀਡੀਓ ਵੀ ਪਾਈ, ਲਾਈਵ ਵੀ ਕੀਤਾ, ਗੱਲਬਾਤ ਵੀ ਰੱਖੀ। ਅਸੀਂ ਵੀ ਕਹਿੰਦੇ ਆ ਕਿ ਭਾਨੇ ਨਾਲ ਗਲਤ ਹੋ ਰਿਹਾ, ਭਾਨੇ ਨਾਲ ਐਦਾਂ ਨਹੀਂ ਹੋਣਾ ਚਾਹੀਦਾ, ਪਰ ਜਿਹੜੀ ਗੱਲ ਡਾਕਟਰ ਸਾਹਿਬ ਨੇ ਵੀ ਭਾਨੇ ਬਾਰੇ ਬੋਲੀ ਹੈ ਉਹ ਵੀ ਡਾਕਟਰ ਸਾਹਿਬ ਦੀ ਗਲਤੀ ਹੈ, ਨਹੀਂ ਬੋਲਣਾ ਚਾਹੀਦਾ, ਕਿਉਂਕਿ।